ਉਨੇ ਬਾਹਰ ਜਾਣ ਵਾਸਤੇ 18 ਲੱਖ ਰੁਪਏ ਮਰ ਤੋਂ ਲਿਆ ਜੀ ਬਾਹਰ ਜਾਣ ਵਾਸਤੇ ਉਹਨੇ ਕੈਸ਼ ਲਿਆ ਜੀ ਕੈਸ਼ ਮੈਨੂੰ ਚਾਹੀਦਾ ਬਿਆਨਾਂ ਮੈਨੂੰ ਲਿਖਤਾ ਜੀ ਉਹਦੀ ਪੈੜੀ ਤੇ ਰਜਿਸਟਰੀ ਦੇ ਮੈਨੂੰ ਕਿਹਾ ਤੇ ਉਹਨਾਂ ਦਾ ਮੇਰੀ ਪੈੜੀ ਤੇ ਲੋਨ ਆ ਕਿ ਮੈਂ ਬਾਹਰੋਂ ਆਣ ਕੇ ਚਾਹਦਾ ਲੋਨ ਤਾਰੂੰਗਾ ਤੇ ਫਿਰ ਤੁਹਾਨੂੰ ਮੈਂ ਰਜਿਸਟਰੀ ਕਰ ਦੂੰਗਾ 2 ਸਾਲ ਦਾ ਟਾਈਮ ਲੈ ਲੈ ਜੀ ਉਹਦੇ 2-3 ਸਾਲ ਤੋਂ ਇਹ ਪੈੜੀ ਬਾਹਰ ਆਵਾ ਇਹ ਕਰਜਾਇਦਾ ਤੇ ਹੁਣ ਆਣ ਕੇ ਤੇ ਦੂਸਰੀ ਤਰਨੇ ਪੈੜੀ ਬਾਅਦ ਜਮੀਨ ਹੈਗੀ ਆ ਸੁਖਵਿੰਦਰ ਸਿੰਘ ਪੁੱਤਰ ਕਲਵੰਦ ਸਿੰਘ ਤੇ ਦਲਬੀਰ ਕੌਰ ਪਤਨੀ ਕਲਵੰਦ ਸਿੰਘ ਦੇ ਨਾਮ ਡੇਢ ਕਿੱਲਾ ਦੇ 1 ਮਰਲਾ ਜ਼ਮੀਨ ਆ ਉਹਨਾਂ ਨੇ 37 222 ਨੂੰ ਮੇਰੇ ਨਾਲ ਬਿਆਨਾ ਕੀਤਾ ਨਵੰਬਰ ਦੇ ਵਿੱਚ ਥਰਡ ਪਰਸਨ ਨੂੰ ਕਿਸੇ ਨੂੰ ਮੰਗਤਿਆਰਨਾਮਾ ਦੇ ਕੇ ਆਰਡਰ ਨਹੀਂ ਕਿਸੇ ਨੂੰ ਦੇ ਕੇ ਉਹ ਤੋਂ ਰਜਿਸਟਰੀ ਅਮਰਜੀਤ ਸਿੰਘ ਸਨਵੋ ਸੁੱਚਾ ਸਿੰਘ ਇਹਨਾਂ ਦੇ ਪਰਿਵਾਰ ਦੇ ਨਾਮ ਕਰਤੀ ਉਹਨੇ ਜੀ ਜੋ ਖਰਾਇਸਿੰਗ ਦਾ ਬਿਆਨ ਜਿਹੜਾ ਹੋਇਆ 31 10 22 ਨੂੰ ਸਾਡਾ ਜਿਹੜਾ ਬਿਆਨ ਆ 30 7 22 ਨੂੰ ਤਿੰਨ ਮਹੀਨੇ ਪਹਿਲਾਂ ਸਾਡਾ ਉਹ ਤੋਂ ਬਿਆਨਾ ਹੋਇਆ ਸਾਡੇ ਬਿਆਨੇ ਤੇ ਬਕਾਇਦਾ ਫੋਟ ਲੱਖੀਆਂ ਇੱਕ ਬੰਦਾ 18 ਲੱਖ ਰੁਪਏ ਜਿਹੜਾ ਉਹ ਕਹਿੰਦਾ ਮੈਂ ਉਤਰਾ ਹੀ ਦੇ ਦਿੱਤਾ ਉਹਨਾਂ ਨੂੰ ਬਿਨਾਂ ਵਜਾ ਉਹਨਾਂ ਬਾਹਰ ਜਾਣਾ ਸੀ ਫਿਰ ਗਵਾਹ ਕੋ ਪਿੰਡ ਦਾ ਨਹੀਂ ਪਾਇਆ ਸਾਡੇ ਬਿਆਨੇ ਦੇ ਅੱਧ ਨੂੰ ਦਿਖਾਇਆ ਬਿਆਨਾ ਦੋਵੇਂ ਗਵਾਹ ਪਿੰਡ ਦੇ ਨੇ ਮੈਂ ਸਟੇਟਸਤਾ ਸੀ ਮੈਨੂੰ ਸਟੇਟਸ ਅਦਾਲਤ ਨੇ ਅਲੀ ਮੈਂ ਉਦੋਂ ਦੀ 3 ਸਾਲ ਜਦੋਂ ਦਾ ਬਿਆਨਾਵਾ ਉਦੋਂ ਦਾ ਕਬਜ਼ਾ ਉਹ ਦੇ ਗਿਆ ਸੀ ਮੈਨੂੰ ਕੜੀ ਮਹਿਬੂਦਿਆ ਮਾ ਹੁਣੇ ਅਮਰਜੀਤ ਸਿੰਘ ਆਣ ਕੇ ਕਣਕ ਵੱਢ ਕੇ ਮੈਂ ਮੂੰਗੀ ਬੀਜੀ ਸੀ 20 24 ਨੂੰ 25 ਨੂੰ ਕਬਜ਼ਾ ਤੁਹਾਡਾ ਹੀ ਹੈ ਕਬਜ਼ਾ ਮੇਰਾ ਹੀ ਹੈ ਜੀ ਜਿਹੜਾ ਇਹ ਜਿਹਨੂੰ ਇਹ ਸਟੇ ਕਹਿੰਦਾ ਦੇਖੋ ਤੁਸੀਂ ਇਹ ਪੜ ਲਿਓ ਬੇਸਿਕ ਜਿਹੜੇ ਮਰਜ਼ੀ ਵਕੀਲ ਤੋਂ ਪੜਾ ਲਿਓ ਹੁੰਦਾ ਸਟੇਟਸ ਨੂੰ ਮੇਨਟੇਨ ਸਟੇਟਸ ਨੂੰ ਅਦਾਲਤ ਨੇ ਸਪਸ਼ਟ ਤੌਰ ਤੇ ਲਿਖਿਆ ਲਾਈਨ ਮੋਟੀ ਕਰਕੇ ਉਦੇ ਵਿੱਚ ਇਹ ਆ ਵੀ ਜੋ ਉੱਥੇ ਹੈਗਾ ਉਹਨੂੰ ਬਦਲੇ ਆਣੇ ਜਾਵੇ। ਇਸ ਸਟੇਜ ਤੋਂ 1 ਮਹੀਨਾ ਪਹਿਲਾਂ ਸਾਡੀ ਰਜਿਸਟਰੀ ਹੋ ਚੁੱਕੀ ਹੈ। ਅਮਰਜੀਤ ਸਿੰਘ ਕੜੀਮੁਡੀ ਹਥਿਆਰ ਲੈ ਕੇ ਪੈਲੀ ਵੋਨ ਆਉਂਦਾ ਜੀ ਇੱਥੇ ਮੇਰਾ ਕੋਈ ਨੁਕਸਾਨ ਹੋ ਗਿਆ ਜਾਂ ਮੇਰੇ ਕਿਸੇ ਜੀ ਦਾ ਹੋ ਗਿਆ। ਇਹ ਅਮਰਜੀਤ ਨੂੰ ਨੇ ਮੈਂ ਦਰਖਾਸਤ ਦਿੱਤੀ ਹੈ ਥਾਣੇ ਜੀ ਪਹਿਲਾਂ 20 ਤਰੀਕ ਨੂੰ ਦਿੱਤੀ ਸੀ ਜਦੋਂ ਮੁੰਗੀ ਬਾਈ ਉਦੋਂ ਮੇਰੀ ਕੋਈ ਸੁਣਵਾਈ ਨਹੀਂ ਹੋਈ। ਉਹ ਇਹਨਾਂ ਦੇ ਫਾਇਲ ਤੋਂ ਵੈਰੀਫਾਈ ਕਰ ਰਹੇ ਆ ਇੱਕ ਕਹਿੰਦਾ ਮੇਰੇ ਨਾਮ ਤੇ ਰਜਿਸਟਰੀ ਆ। ਦੂਜੇ ਕੰ ਦਾ ਮੇਰੇ ਨਾਲ ਤੋਂ ਉਸੇ ਬੰਦੇ ਨੇ ਬਿਆਨਨਾ ਕੀਤਾ ਹੈ ਹਾਂਜੀ ਉਹਨੂੰ ਉਹ ਬੰਦੇ ਨੂੰ ਵੀ ਬੁਲਾਇਆ ਜਿਸ ਬੰਦੇ ਨੇ ਬਿਆਨਨਾ ਕੀਤਾ ਮਸਲਾ ਇਹ ਜੀ ਮੈਂ ਸੁਖਵਿੰਦਰ ਸਿੰਘ ਸਨੁ ਬਕਲਵੰਦ ਸਿੰਘ ਦਲਬੀਰ ਕੌਰ ਤੇ ਵਾਈਫ ਆਫ ਬਕਲਵੰਦ ਸਿੰਘ ਤੋਂ ਜ਼ਮੀਨ ਦਾ ਬੈਨਾ ਕੀਤਾ ਸੀ 31 10 2022 ਨੂੰ 18 ਲ ਉਹਨੇ ਬਾਹਰ ਜਾਣ ਵਾਸਤੇ 18 ਲੱਖ ਰੁਪਏ ਮੇਰੇ ਤੋਂ ਲਿਆ ਜੀ ਬਾਹਰ ਜਾਣ ਵਾਸਤੇ ਉਹਨੇ ਕੈਸ਼ ਲਿਆ ਜੀ ਕੈਸ਼ ਮੈਨੂੰ ਚਾਹੀਦਾ ਬਿਆਨਨਾ ਮੈਨੂੰ ਲਿਖਤਾ ਜੀ ਉਹਦੀ ਪੈੜੀ ਤੇ ਰਜਿਸਟਰੀ ਦੇ ਮੈਨੂੰ ਕਿਹਾ ਉਹਨਾਂ ਦਾ ਮੇਰੀ ਪੈੜੀ ਤੇ ਲੋਨ ਆ ਕਿ ਮੈਂ ਬਾਹਰੋਂ ਆਣ ਕੇ ਤੇ ਆਪਦਾ ਲੋਨ ਤਾਰੂਗਾ ਤੇ ਫਿਰ ਤੁਹਾਨੂੰ ਮੈਂ ਰਜਿਸਟਰੀ ਕਰ ਦਊਗਾ 2 ਸਾਲ ਦਾ ਟਾਈਮ ਲੈ ਲੈ ਜੀ ਉਹਨੇ ਫਿਰ ਉਹ ਸਾਲ ਕ ਬਾਅਦ ਡੇਢ ਸਾਲ ਬਾਅਦ ਵਾਪਸ ਆ ਗਿਆ ਹੁਣ ਉਹਨੇ ਕੀਤਾ ਜੀ ਨਵੰਬਰ ਨਵੰਬਰ ਦੇ ਵਿੱਚ ਥਰਡ ਪਰਸਨ ਨੂੰ ਕਿਸੇ ਨੂੰ ਮਖਤਿਆਰਨਾਮਾ ਦੇ ਕੇ ਪਾਵਰ ਆਡਰ ਨਹੀਂ ਕਿਸੇ ਨੂੰ ਦੇ ਕੇ ਉਹ ਤੋਂ ਰਜਿਸਟਰੀ ਅਮਰਜੀਤ ਸਿੰਘ ਸਨਵਲ ਸੁੱਚਾ ਸਿੰਘ ਇਹਨਾਂ ਦੇ ਪਰਿਵਾਰ ਦੇ ਨਾਮ ਕਰਤੀ ਉਹਨੇ ਜੀ ਮੈਨੂੰ ਜਦੋਂ ਪਤਾ ਲੱਗਾ ਮੈਂ ਮੈਨੂੰ ਪਤਾ ਲੱਗਾ ਲੋਕਾਂ ਦੱਸਾਂਗੇ ਇਹ ਗੱਲ ਉਹਨੇ ਪਰਿਸ਼ੀਠੀ ਕਰਤੀ ਹੈ ਤੇਰਾ ਉਹ ਗਿਆ ਆ ਗਿਆ ਮੈਨੂੰ ਦੱਸਦੇ ਲੋਕ ਮੈਂ ਫਿਰ ਪਤਾ ਕੀਤਾ ਜਦੋਂ ਤੇ ਮੈਂ ਆਪਣੇ ਹਾਜ਼ਰੀ ਉੱਥੇ ਮੇਰਾ ਟਾਈਮ ਸੀ ਮੈਂ ਆਪਣੇ ਟਾਈਮ ਤੇ ਹਾਜ਼ਰੀ ਲਵਾ ਕੇ ਤਹਿਸੀਲਦਾਰ ਸਾਹਿਬ ਦੇ ਪੇਸ਼ ਹੋ ਗਏ ਪੇਸ਼ ਹੋ ਗਏ ਉੱਥੇ ਹਾਜ਼ਰੀ ਲਵਾਈ ਆ ਫੋਟੋ ਸੇਵਾ ਕੇ ਅੰਦਰ ਲਵਾਈ ਆ ਫਿਰ ਮੈਂ ਜੀ ਪੱਟੀ ਤਹਿਸੀਲੇ ਕਿਸ ਕਰਤਾ ਜੀ ਜਿਹੜਾ ਬਿਆਨਨਾ ਹੋਇਆ ਸੀਗਾ ਉਹ ਤੁਸੀਂ ਇਹ ਰਜਿਸਟਰਡ ਕਰਾਇਆ ਸੀਗਾ ਕਿ ਬਾਹਰ ਦਾ ਨਹੀਂ ਜੀ ਬਿਆਨਨਾ ਹੈਗਾ ਬਾਹਰ ਦਾ ਸੀ ਪਹਿਲਾਂ ਆਨਲਾਈਨ ਸਟੈਂਸ ਸੀ ਹਾਂਜੀ ਆਨਲਾਈਨ ਸਟਾਫ ਹੁਣ ਮਸਲਾ ਕੀ ਬਣਿਆ ਜੀ ਮਸਲਾ ਇਹ ਜੀ ਮੈਂ ਸਟੇਟਤਾ ਸੀ ਮੈਨੂੰ ਸਟੇਟਸ ਸਟੇ ਅਦਾਲਤ ਨੇ ਪਹਿਲੀ ਮੈਂ ਉਦੋਂ ਦੀ 3 ਸਾਲ ਜਦੋਂ ਦਾ ਬਿਆਨਾਵਾ ਉਦੋਂ ਦਾ ਕਬਜਾ ਉਹ ਦਿੱਕਿਆ ਸੀ ਮੈਨੂੰ ਪਹਿਲੀ ਮੈਵੋਂ ਦੇਵਾ ਹੁਣੇ ਅਮਰਜੀਤ ਸਿੰਘ ਆਣ ਕੇ ਕਣਕ ਵੱਢ ਕੇ ਮੈਂ ਮੂੰਗੀ ਬੀਜੀ ਸੀ 20 24 ਨੂੰ ਜੀ 20 25 ਨੂੰ ਇਹ ਕਬਜਾ ਤੁਹਾਡਾ ਹੀ ਹੈ ਕਬਜਾ ਮੇਰਾ ਹੀ ਹੈ ਜੀ ਬਿਆਨੇ ਤੋਂ ਬਾਅਦ ਕੋਈ ਪੇਮੈਂਟ ਵੀ ਤੁਹਾਡੇ ਵੱਲੋਂ ਦਿੱਤੀ ਗਈ ਨਹੀਂ ਬਿਆਨੇ ਤੋਂ ਉਦੋਂ ਦਿੱਤੀ ਬਿਆਨੇ ਤੋਂ ਬਾਅਦ ਕੋਈ ਉਦੋਂ ਜਦੋਂ ਬਿਆਨਾ ਹੋਇਆ ਉਦੋਂ ਦਿੱਤੀ 18 ਲੱਖ ਰੁਪਏ ਜੀ ਕਿ ਕਾਦੇ ਰਾਈ ਦਿੱਤਾ ਸੀ ਉਹ ਤਾਂ ਕੈਸ਼ ਦਿੱਤਾ ਸੀ ਅੰਦਾਈ ਬਾਹਰ ਵਿੱਚ ਬਾਹਰ ਵਾਸਤੇ ਮੈਂ ਕੈਸ਼ ਦੇਣੇ ਏਜੰਟ ਕਿਸੇ ਨੂੰ ਦੇਣੇ ਵੈਸੇ ਇਹਨਾਂ ਕੈਸ਼ ਹੀ ਚਾਹੀਦੇ ਬੰਦੇ ਜੀ ਜਿਹੜਾ ਬਿਆਨਾ ਕਰਾਇਆ ਉਹਦੇ ਜਿਹੜੇ ਗਵਾਹ ਆ ਉਹ ਪਿੰਡ ਦੇ ਹੀ ਕਿ ਲਾਮ ਨਹੀਂ ਜੀ ਪਿੰਡ ਦੇ ਆਂਦਾ ਬੰਦਾ ਪਉਣਾ ਕੋਈ ਨਹੀਂ ਜੀ ਪਰਦੇ ਜੀ ਪਿੰਡ ਦਾ ਆਂਦਾ ਹੀ ਪਤਾ ਲੱਗੀਆਂ ਨੇ ਲੋਕਾਂ ਨੂੰ ਮੇਰੀ ਬੇਇੱਜ਼ਤੀ ਹੋਣੀ ਆ ਤੇ ਮੈਂ ਚੋਰੀ ਕਰਨਾ ਕੰਮ ਮੈਂ ਨਹੀਂ ਕਰਨਾ 10 ਰੁਪਏ ਕਿਸ ਨੂੰ ਪਿੰਡ ਨੂੰ ਪਿੰਡ ਤੋਂ ਹੈਗਾ ਟਾੜੇ ਕੋਈ ਜਿਹੜਾ ਤੁਸੀਂ ਉਹਨਾਂ ਨੂੰ ਪੈਸੇ ਦਿੱਤੇ ਖਾ ਬਿਲਕੁਲ ਜੀ ਸਬੂਤ ਗਵਾਹ ਜੀ ਸਾਹਮਣੇ ਜਿਹੜੇ ਗਵਾਹ ਮੇਰੇ ਨਾਲ ਸਨਗੇ ਤੇ ਉਹ ਗਵਾਹ ਮੇਰੇ ਕੋਲ ਮੌਜੂਦ ਇਥੇ ਮੇਰਾ ਕੋਈ ਨੁਕਸਾਨ ਹੋ ਗਿਆ ਜਾਂ ਮੇਰੇ ਕਿਸੇ ਜੀਦਾ ਹੋ ਗਿਆ ਇਹ ਅਮਰਜੀਤ ਹੁਣੇ ਮੈਂ ਦਰਖਾਸਤ ਦਿੱਤੀ ਹੈ ਥਾਣੇ ਜੀ ਪਹਿਲਾਂ 20 ਤਰੀਕ ਨੂੰ ਦਿੱਤੀ ਸੀ ਜਦੋਂ ਮੁੰਗੀ ਵਾਈ ਉਦੋਂ ਮੇਰੀ ਕੋਈ ਸੁਣਵਾਈ ਨਹੀਂ ਹੋਈ ਹੁਣ ਇਹ ਪਰਸੋ ਫੇਰ 4 ਤਰੀਕ ਨੂੰ 5 ਨੂੰ ਮੈਂ ਦਰਖਾਸਤ ਦੇ ਕੇ ਆਇਆ ਜੀ ਇਸ ਤੋਂ ਟਰੈਕਟਰ ਪੈਲੀ ਵਹੁੰਦਾ ਰੋਟਾਵੇਟਰ ਇੱਕ ਟਰੈਕਟਰ ਮੈਂ ਪਾਇਆ ਸੀ ਸੋਨਾ ਦੀ ਕਦੇ ਕਬਜ਼ਾ ਤੁਹਾਡਾ ਹੀ ਹੈ ਜੀ ਕਬਜ਼ਾ ਮੇਰਾ ਹੀ ਜੀ ਕਬਜ਼ਾ ਮੇਰਾ ਹੀ ਹੈ ਜੀ ਬਿਆਨ ਦੇ ਆਧਾਰ ਤੇ ਕਬਜ਼ਾ ਕੀ ਰਜਿਸਟਰੀ ਵਗੈਰਾ ਨਹੀਂ ਜੀ ਬਿਆਨ ਦੇ ਆਧਾਰ ਤੇ ਕਬਜ਼ਾ ਜੀ ਬਿਆਨਾ ਜੋ ਦਿੱਤਾ ਬਿਆਨਾ ਦਿੱਤਾ ਜੀ ਪੈਸੇ ਵੀ 18 ਲੱਖ ਦਿੱਤਾ ਤੁਸੀਂ ਸਟੇ ਵੀ ਲਿਆਂਦਾ ਤੁਸੀਂ ਸਟੇ ਲਿਆਂਦਾ ਜੀ ਅਦਾਲਤ ਦਾ ਸਟੇ ਹੈ ਮੇਰੇ ਨਾਲ ਜੀ ਸਟੇਟਸ ਸਟੇ ਹੈ ਜੀ ਕਿ ਜਿੰਦ ਤੱਕ ਤੁਹਾਡਾ ਤੁਹਾਨੂੰ ਕਬਜ਼ਾ ਦੇ ਕੇ ਗਿਆ ਤੁਹਾਡੇ ਰਹੂਗਾ ਜੀ ਤੇ ਜਿਹੜਾ ਹੁਣ ਤੁਸੀਂ ਦੱਸਣ ਦੇ ਜੀ ਕਿ ਹਾਂ ਵੀ ਤਾਂ ਰਿਆ ਕਿ ਮੂੰਗੀ ਵਾਈ ਉਹਦਾ ਕੀ ਹੈ ਉਹਦਾ ਮੂੰਗੀ ਤੇ ਉਹਨਾਂ ਨੇ ਆਣ ਕੇ ਇਹਨਾਂ ਨੇ ਅਮਰਜੀਤ ਸਿੰਘ ਉਹਨਾਂ ਨੇ ਬੰਦੇ ਲੈ ਕੇ ਵਾਅਕ ਕੀਤੀ ਤੇ ਜਦੋਂ ਬਾਈ ਕੋਈ ਦਰਖਾਸਤ ਦਿੱਤੀ ਤੁਸੀਂ ਦਰਖਾਸਤ ਦਿੱਤੀ ਹੈ ਜੀ ਡੀਐਸਪੀ ਸਾਹਿਬ ਨੂੰ ਦਰਖਾਸਤ ਦਿੱਤੀ ਹੈ ਜੀ ਇੱਕ ਉਹ ਦੋਸਤ ਤੋਂ ਬਾਅਦ ਐਸਐਸਪੀ ਸਾਹਿਬ ਨੂੰ ਦੇ ਕੇ ਆਇਆ ਜੀ ਮੇਰੀ ਕੋਈ ਸੁਣਵਾਈ ਨਹੀਂ ਹੋਈ ਮੇਰੇ ਕੋਲ ਉਸ ਉਸ ਟਾਈਮ ਦੀ ਵੀਡੀਓ ਵੀ ਹੈ ਕਿ ਇਹ ਪਹਿਲੀ ਵਾਰ ਹੁੰਦੇ ਆ ਨਿਰਮਲ ਸਿੰਘ ਕਰਤਾ ਸਿੰਘ ਦਾ ਲੱਕ ਸੜਕ ਤੇ ਖਲੋਤਾ ਸੀ ਗੱਡੀ ਲਾ ਕੇ ਮੈਂ ਡਰਦੇ ਨੇ ਮੈਂ ਪਛਾ ਰਿਆਂ ਕਿ ਲੱਗ ਬੈਗ ਦੇ ਉੱਤੇ ਸੜਕ ਦੇ ਉੱਤੇ ਰਿਆਂ ਉੱਥੇ ਮੈਂ ਵੀਡੀਓ ਬਣਾਈ ਹੈ ਜੀ ਇਹ ਕੋਈ ਹਥਿਆਰ ਵੀ ਸੀ ਹਥਿਆਰ ਇਹਨਾਂ ਦੇ ਕੋਲ ਸੀ ਗੱਡੀਆਂ 'ਚ ਰੱਖੇ ਸੀ ਇਹਨਾਂ ਪਾਸੇ ਰੱਖੇ ਨਹੀਂ ਪੁਲਿਸ ਨੇ ਉਦੋਂ ਨਹੀਂ ਫੜੇ ਜੀ ਹੁਣ ਜਿਹੜੀ ਦਰਖਾਸਤ ਦਿੱਤੀ ਆ ਹੁਣ ਦਿੱਤੀ ਐ ਪਹਿਲੀ ਵਾਰੀ ਰੋਟਾਵੇਟਰ ਰੋਟਾਵੇਟਰ ਟਰੈਕਟਰ ਨੇ ਫੜ ਕੇ ਖੜਿਆ ਜੀ ਇੱਕ ਟਰੈਕਟਰ ਜੋਂ ਡੀਅਰ ਦੇ ਮਗਰ ਜੋ ਜਨਰੇਟਰ ਸੀ ਉਦੋਂ ਇੱਕ 315 ਇੱਕ ਦਨਾਲੀ 29 ਰੌਣ ਸੀ ਇੱਕ ਚੱਲਣ ਦੇ ਆ ਤੁਸੀਂ 12 ਬੋਰ ਦੇ ਤੇ 16 ਕੇ 17 ਰੋ ਸੀ 315 ਦੇ ਉਹ ਪੁਲਿਸ ਨੂੰ ਮੈਂ ਖੁਦ ਇੱਥੇ ਫੜਾਇਆ ਆਣ ਕੇ ਨਾਲ ਆ ਐਸਐਸਓ ਸਾਹਿਬ ਦੇ ਮੈਂ ਨਾਲ ਆ ਇੱਥੇ ਜੀ ਤਾਂ ਕੀ ਮੰਗ ਕਰੋਗੇ ਮੰਗੇ ਕਰਦੇ ਜੀ ਇਹਨਾਂ ਤੋਂ ਮੈਨੂੰ ਖਤਰਾ ਮੈਨੂੰ ਪ੍ਰਸ਼ਾਸਨ ਪਹਿਲੀ ਵਾਰਵੇਂ ਸਟੇ ਸਰਕਾਰ ਨੇ ਦਿੱਤਾ ਜੀ ਜੇ ਮੇਰਾ ਡਾਕੂਮੈਂਟ ਝੂਠੇ ਆ ਅਦਾਲਤ ਦੇ ਕੇਸ ਲਾ ਲਈ ਜੇ ਮੈਨੂੰ ਮੇਰੇ ਜਾਂਦੀ ਪੈਲੀ ਜੀ ਉਹ ਜਾ ਸਕਦੀ ਜੋ ਵੀ ਕਾਨੂੰਨ ਫੈਲਾ ਕਰੂਗਾ ਮੈਨੂੰ ਮਨਜ਼ੂਰ ਹੋਗਾ ਜੀ ਪਰ ਇਹਨਾਂ ਦਾ ਕਿ ਜੀ ਮੈਂ ਪਹਿਲੀ ਵਾਰ ਹੁਣ ਆਉਣਾ ਤੇ ਇਥੇ ਹਥਿਆਰ ਲੈ ਕੇ ਸਾਰੇ ਬੰਦੇ ਲੈ ਕੇ ਆ ਜਾਂਦੇ ਆ ਜੀ ਇੱਥੇ ਜੇ ਨੂੰ ਜਾਂ ਕੋਈ ਵੀ ਨੁਕਸਾਨ ਹੁੰਦਾ ਤੇ ਇਹ ਬੰਦੇ ਸਾਰੇ ਜਿਹੜੇ ਦਰਖਾਸਤ ਦਿੱਤੀ ਹੈ ਅੰਮੇ ਸਾਰੇ ਬੰਦੇ ਜ਼ਿੰਮੇਵਾਰ ਹੋਣਗੇ ਜੀ ਭਾਈ ਜਾਵੇ ਤੇ ਮੈਨੂੰ ਨਿਆਂ ਦਵਾਇਆ ਜਾਵੇ ਕੀ ਕਹਿੰਦੇ ਜੀ ਮੈਨੂੰ ਮੈਨੂੰ ਨਿਆਂ ਦਵਾਇਆ ਜਾਵੇ ਮੇਰੇ ਪੈਲੀ ਮੈਨੂੰ ਭਾਈ ਜਾਵੇ ਆਪਣਾ ਦਲਬ ਪੈੜੀ ਦਾ ਮਸਲਾ ਆਇਆ ਜੀ ਇਹਨੇ ਬਿਆਨਾ ਕੀਤਾ ਸੀ ਪੈੜੀ ਦਾ ਕਿੰਨੇ ਕੀਤਾ ਬਿਆਨ ਸਗਰਾਜ ਸਿੰਘ ਨੇ ਹਾਂਜੀ ਤੇ 2-3 ਸਾਲ ਤੋਂ ਇਹ ਪੈੜੀ ਬਾਹਰ ਆਵਾ ਇਹ ਕਬਜ਼ਾਏ ਦਾ ਸੀ ਹਾਂਜੀ ਤੇ ਹੁਣ ਆਣ ਕੇ ਤੇ ਦੂਸਰੀ ਤਰਨੇ ਪੈੜੀ ਬਾਹ ਦਿੱਤੀ ਹੈ ਕਿੰਨੇ ਬਾਈ ਜੀ ਅਮਰਜੀਤ ਸਿੰਘ ਨੇ ਉਹ ਕੌਣ ਐਤੋਂ ਹੀ ਉਹ ਪੂਵਿੰਡ ਦੇ ਸਾਬਕਾ ਸਰਪੰਚ ਆ ਅੱਛਾ ਕੋਈ ਦਰਖਾਸਤ ਦਿੱਤੀ ਉਸ ਵੇਲੇ ਦਰਖਾਸਤ ਇਹਨੇ ਦੋ ਵਾਰਾਂ ਦਿੱਤੀ ਆ ਤੇ ਤਰਨ ਤਰਨ ਵੀ ਦਿੱਤੀ ਆ ਪਿਛੀ ਵਿੰਡ ਵੀ ਦਿੱਤੀ ਆ ਕੋਈ ਕਾਰਵਾਈ ਹੋਈ ਕਾਰਵਾਈ ਜਦ ਬਾਅਦ ਚ ਦਿੱਤੀ ਦਰਖਾਸਤ ਉਦੋਂ ਆਈ ਆ ਪੁਲਿਸ ਪਹਿਲਾਂ ਕੋਈ ਨਹੀਂ ਆਇਆ ਹੁਣ ਮੰਗ ਕੀ ਕਰਦੇ ਨੇ ਮੰਗ ਕਰਦੇ ਬਿਨਾਂ ਨੂੰ ਸਾਫ ਦਿੱਤਾ ਜਾਵੇ ਕਿ ਦਾਲਤੀ ਸਟੇ ਹੈ ਇਹਨਾਂ ਕੋਈ ਦਾਲਤੀ ਸਟੇ ਇਹਨਾਂ ਦੇ ਕੋਲ ਆ ਤੇ ਫਿਰ ਵੀ ਉਹ ਪਹਿਲੀ ਬੋਨ ਹੁੰਦੇ ਨੇ ਹਾਂਜੀ ਤੇ ਹਾਂਜੀ ਭਾਈ ਨਾਂ ਕੀ ਆਪਣਾ ਜੀ ਮੈਂ ਅਮਰਜੀਤ ਸਿੰਘ ਸਾਬਕਾ ਸਰਪੰਚ ਪਉਂਗੜ ਇੱਕ ਸੁਖਰਾਜ ਸਿੰਘ ਹੈ ਤੁਹਾਡੇ ਪਿੰਡੇ ਉਹਨਾਂ ਨੇ ਤੁਹਾਡੇ ਤੇ ਦੋਸ਼ ਲਾਏ ਆ ਕਿ ਤੁਸੀਂ ਉਹਨਾਂ ਦੀ ਜ਼ਮੀਨ ਤੇ ਨਜਾਇਜ਼ ਕਬਜ਼ਾ ਕਰ ਰਹੇ ਕੀ ਮਾਮਲਾ ਕੀ ਹੈ ਜੀ ਇਹ ਮਾਮਲਾ ਅਸਲ 'ਚ ਇਹ ਵੀ ਇਹ ਜ਼ਮੀਨ ਹੈਗੀ ਆ ਸੁਖਵਿੰਦਰ ਸਿੰਘ ਪੁੱਤਰ ਕਲਵੰਦ ਸਿੰਘ ਤੇ ਦਲਬੀਰ ਕੌਰ ਪਤਨੀ ਕਲਵੰਦ ਸਿੰਘ ਦੇ ਨਾਮ ਡੇਢ ਕਿੱਲਾ ਦੇ 1 ਮਰਲਾ ਜ਼ਮੀਨ ਆ ਉਹਨਾਂ ਨੇ 37 222 ਨੂੰ ਮੇਰੇ ਨਾਲ ਬੈਨਾ ਕੀਤਾ ਹੈ ਇਹ ਬੈਨੇ ਦੀ ਕਾਪੀ ਆ ਬਕਾਇਦਾ ਉਹਨਾਂ ਦੀਆਂ ਫੋਟੋ ਲੱਗੀਆਂ ਨੇ ਅੱਗੇ ਡੇਟਾ ਵਧੀਆਂ ਨੇ ਇਹਦੀਆਂ ਜਿਵੇਂ ਜਿਵੇਂ ਉਹਨਾਂ ਤੋਂ ਲਿਮਟ ਨਹੀਂ ਕਰੀ ਥੇਵੇਂ-ਥੇਵੇਂ ਡੇਟਾ ਵਧੀਆਂ ਗਈਆਂ ਆਹ ਸਾਰੀ ਲਿਖਾਈ ਉਹ ਸੁਖਵਿੰਦਰ ਸਿੰਘ ਦੇ ਹੱਥ ਦੀ ਆ ਉਨੇ ਆਪਸ ਰਹਿ ਸਕਿਆ ਖਾਈ ਕੀਤੀ ਆ ਜਦੋਂ ਲੱਖ ਲੱਖ ਰੁਪਇਆ ਇਹ ਨਾਲ ਹੋਰ ਦੇ ਦਿੰਦੇ ਹਨ ਉਹਨਾਂ ਨੂੰ ਪਿਆ ਤੁਸੀਂ ਲੈ ਲੋ ਤੇ ਡੇਟ ਵਧਾ ਲਓ ਇਹ ਇਹ ਬਿਆਨਾ ਫਿਰ ਸਾਡੀ 5 11 ਫਿਰ ਅਸੀਂ ਇੱਕ ਜਦੋਂ ਸਾਡੀ ਲਿਮਟ ਤਾਰਤੀ ਸੀ ਫਿਰ ਅਸੀਂ ਇੱਕ ਰਜਿਸਟਰਡ ਮਖਤਾਰਨਾਮਾ ਉਹਨਾਂ ਦੇ ਕਿਸੇ ਰਿਸ਼ਤੇਦਾਰ ਦੇ ਨਾਲ ਲਿਆ ਜਿਹੜਾ ਰਜਿਸਟਰਡ ਆ ਜਿੱਤੇ ਪੰਡ ਪੋਬਲ ਦਾ ਨੰਬਰਸ ਆਰ ਪ੍ਰਨਿੰਦਰਜੀਤ ਸਿੰਘ ਵਾਹ ਆ ਇਹ ਨਹੀਂ ਕਾ ਕੋਈ ਬਾਹਰ ਦਾ ਬਿਆਨਾ ਮਖਤਾਰਨਾਮਾ ਲਿਖਿਆ ਜਾਂ ਪੱਟੀਆਂ ਜਾ ਕੇ ਲਿਖਿਆ ਪਿੱਖੀ ਵਿੰਡ ਦਾ ਮਖਤਾਰਨਾਮਾ ਇਸ ਮਖਤਾਰਨਾਮੇ ਵਾਲੇ ਨੇ 5 11 22 ਨੂੰ ਸਾਨੂੰ ਇੱਕ ਬੈ ਰਜਿਸਟਰੀ ਜਿਹੜੀ ਆ ਉਹ ਬੈ ਦੀ ਮੇਰੀ ਪਤਨੀ ਦਰਜੀਤ ਕੌਰ ਤੇ ਨਰਮਲ ਸਿੰਘ ਦੀ ਪਤਨੀ ਜਸਵਿੰਦਰ ਕੌਰ ਉਹਨਾਂ ਦੇ ਨਾਲ ਜਿਹੜੀ ਬੈ ਦੀ ਜਿਹੜੀ ਰਜਿਸਟਰੀ ਉਹ ਸਾਨੂੰ ਕੀਤੀ ਹੈ ਜਿਹੜੇ ਸਾਡੇ ਕੋਲ ਡਾਕੂਮੈਂਟ ਨੇ ਆਹ ਰਜਿਸਟਰੀ ਬੈ ਆ ਜਿਹੜੇ ਪਹਿਲੀ ਇਹ ਸਾਰੀ ਮਾਲ ਕੀ ਰਜਿਸਟਰੀ ਤੁਹਾਡੇ ਨਾਮ ਤੇ ਹੈ ਰਜਿਸਟਰੀ ਸਾਡੇ ਨਾਲ ਤੇ ਇੰਤਕਾਲ ਵੀ ਤੁਹਾਡੇ ਨਾਮ ਤੇ ਹੈ ਇੰਤਕਾਲ ਸਾਡੇ ਨਾਲ ਦੇ ਦਰਜ ਹੋਇਆ ਮੈਂ ਜੋ ਬੰਦੀ ਦਿਖਾਉਣਾ ਤੁਹਾਨੂੰ ਜੋ ਬੰਦੀ ਸਾਡਾ ਛੇਕਰ ਹੈ ਸੁਖਰਾਜ ਸਿੰਘ ਨੇ ਜਿਹੜੇ ਕਾਗਜ ਪੇਸ਼ ਕੀਤੇ ਆ ਉਹਦੇ ਵਿੱਚ ਉਹਨਾਂ ਨੇ ਵੀ ਕਿਹਾ ਕਿ ਇਸ ਮੇਰੇ ਕੋਲ ਵੀ ਬਿਆਨ ਹੈ ਤੇ ਉਸ ਬਿਆਨ ਦੇ ਆਧਾਰ ਜਿਹੜਾ ਬਿਆਨ ਮੇਰਾ ਪਹਿਲਾ ਹੋਇਆ ਤੇ ਇਹਨਾਂ ਬਾਅਦ ਦੇ ਵਿੱਚ ਬਿਆਨ ਕਰਾਇਆ ਇਹ ਕੀ ਮਸਲਾ ਸੁਖਰਾਜ ਸਿੰਘ ਦਾ ਬਿਆਨ ਜਿਹੜਾ ਹੋਇਆ 31 10 22 ਨੂੰ ਸਾਡਾ ਜਿਹੜਾ ਬਿਆਨ ਹੋਇਆ 30 7 22 ਨੂੰ ਤਿੰਨ ਮਹੀਨੇ ਪਹਿਲਾਂ ਸਾਡਾ ਉਹ ਤੋਂ ਬਿਆਨਾ ਹੋਇਆ ਸਾਡੇ ਬਿਆਨੇ ਤੇ ਬਾਕਾਇਦਾ ਫੋਟੋ ਲੱਖੀਆਂ ਇੱਕ ਬੰਦਾ 18 ਲੱਖ ਰੁਪਏ ਆ ਜਿਹੜਾ ਉਹ ਕਹਿੰਦਾ ਮੈਂ ਉਤਰਾ ਹੀ ਦੇ ਦਿੱਤਾ ਉਹਨਾਂ ਨੂੰ ਬਿਨਾ ਵਜਾ ਉਹਨਾਂ ਬਾਹਰ ਜਾਣਾ ਸੀ ਫਿਰ ਗਵਾਹ ਕੋ ਪਿੰਡ ਦਾ ਨਹੀਂ ਪਾਇਆ ਸਾਡੇ ਬਿਆਨੇ ਦੇ ਅੱਧ ਨੂੰ ਦਿਖਾਇਆ ਬਿਆਨਾ ਦੋਵੇਂ ਗਵਾਹ ਪਿੰਡ ਦੇ ਨੇ ਇੱਕ ਬੁੱਢਾ ਸਿੰਘ ਗਵਾਹ ਆ ਫਿਰ ਪਰਿਵਾਰ ਦੀਆਂ ਫੋਟੋ ਲੱਥੀਆਂ ਉਹਨਾਂ ਮਾਪੁੱਤਾਂ ਦੋਹਾਂ ਦੀਆਂ ਨਾਲ ਗਵਾਹਾਂ ਦੇ ਤੇ ਇਹ ਕਬਜ਼ਾ ਜੀ ਦਾ ਪਹਿਲੀ ਦਾ ਜੀ ਕਬਜ਼ਾ ਸਾਡਾ ਪਹਿਲੀ ਦਾ ਜੀ ਅਸੀਂ ਉਹਦੇ ਵਿੱਚ ਚਰੀ ਬੀਜੀ ਸੀ ਕਿ ਨਾਲ ਚਰੀ ਬਾਤ ਤੀਆ ਸਾਡੀ ਉਹ ਦਰਖਾਸਤ 353 ਡੀਪੀਓ 8 ਤਰੀਕ ਨੂੰ ਅਸੀਂ ਦਿੱਤੀ ਸੀਗੀ ਐਸਐਸਪੀ ਸਾਹਿਬ ਨੂੰ ਇੱਕ ਦਰਖਾਸਤ ਸਾਡੀ ਜਿਹੜੀ ਆ ਉਹ ਬੀਜੀਐਡੀਜੀ ਸਾਹਿਬ ਵੱਲੋਂ ਆਈ ਆ ਉਹਦੀ ਇਨਕੁਆਇਰੀ ਜਿਹੜੀ ਐਸਪੀ ਹੈੱਡਕ quart ਸਭ ਕੋ ਚੱਲ ਰਹੀ ਹੈ ਇੱਕ ਹਾਈ ਕੋਰਟ ਦੇ ਉਹਨਾਂ ਦੇ ਕੋਲ ਕੋਈ ਆਰਡਰ ਨੇ ਕਿ ਉਹਦੇ ਵਿੱਚ ਸਾਫ਼ ਲਿਖਿਆ ਹੈ ਕਿ ਜਿਹੜੀ ਹੈ ਆ ਜ਼ਮੀਨ ਇਹ ਤੇ ਉਹਦੀ ਜਿਵੇਂ ਹੀ ਰਹੇ ਇਸ ਤੇ ਕੋਈ ਵੀ ਨਾ ਜਾਏ ਹੋਰ ਕੋਈ ਕਬਜ਼ਾ ਨਾ ਕਰੇ ਨਹੀਂ ਪਹਿਲੀ ਗੱਲ ਇਹ ਕਹਿੰਦੇ ਕਿ ਕਬਜ਼ਾ ਸਾਡਾ ਹੈ ਤੇ ਜਬਰਦਸਤੀ ਕਰ ਪਹਿਲੀ ਗੱਲ ਤੇ ਬੇਨਤੀ ਹੈ ਕਿ ਉਹ ਹਾਈ ਕੋਰਟ ਦੇ ਆਰਡਰ ਨਹੀਂ ਗੇ ਉਹ ਆਰਡਰ ਆ ਪੱਟੀ ਪੱਟੀ ਅਦਾਲਤ ਦੇ ਪੱਟੀ ਦਾ ਦਿਲ ਲੋਰ ਕੋੜ ਦੇ ਆਰਡਰ ਨੇ ਉਹਥੇ ਇਹਨਾਂ ਨੇ ਜਾ ਕੇ ਸੁਖਵਿੰਦਰ ਸਿੰਘ ਤੇ ਦਲਬੀਰ ਕੌਰ ਦੇ ਖਿਲਾਫ ਕੇਸ ਲਾਇਆ ਕਿ ਜਿਹੜਾ ਜ਼ਮੀਨ ਹੈ ਮੇਰੇ ਨਾਲ ਬਿਆਨਾਂ ਗਲਤ ਕੀਤਾ ਇਹਨਾਂ ਨੇ ਜਿਸ ਦੀ ਹੋਸ ਨੂੰ ਕਿਸੇ ਨੂੰ ਕਰਤੀ ਫਿਰ ਮੈਂ ਤੁਹਾਨੂੰ ਹੋਰ ਥੋੜੀ ਦੱਸਦਾ 3 12 24 ਨੂੰ ਇਹ ਬੰਦਾ ਤਹਿਸੀਲਦਾਰ ਦੇ ਦਰਖਾਸਤ ਦੇਂਦਾ ਮੇਰੇ ਕੋਲ ਡਾਕੂਮੈਂਟ ਮੌਜੂਦ ਆਇਆ ਤੇ ਫੋਟੋ ਲਗੀਆਂ ਹਲਕਿਆ ਬਿਆਨ ਦੇਣ ਦੇ ਆ ਕਿ ਆ ਜਿਹੜੀ ਰਜਿਸਟਰੀ ਆ ਐਨੇ ਤਰੀਕ ਨੂੰ ਫਲਾਣੇ ਬੰਦਿਆ ਨਾਲ ਫਲਾਣੇ ਬੰਦਿਆ ਵੱਲੋਂ ਹੋ ਚੁੱਕੀ ਐ ਇਹਦੀ ਮੈਨੂੰ ਨਕਲ ਦਿੱਤੀ ਜਾਵੇ 4 12 24 ਨੂੰ ਜਾ ਕੇ ਅਦਾਲਤ ਨੂੰ ਕਹਿਣ ਡਿਆ ਰਜਿਸਟਰੀ ਰੋਕੀ ਜਾਵੇ ਅਦਾਲਤ ਜੀ ਵਿੱਚ ਜਾ ਕੇ ਝੂਠ ਬੋਲਿਆ ਜਮ੍ਹਾਂ ਬੰਦੀ ਪੁਰਾਣੀ ਲਾਤੀ ਜਿਹੜੀ ਪਿਛਲੀ ਸੀ ਹੋਣ ਵਾਲੀ ਜਮ੍ਹਾਂ ਬੰਦੀ ਅਦਾਲਤ ਦੇ ਵਿੱਚ ਨਹੀਂ ਲਾਈ ਜਨੇ ਜਿਹੜਾ ਇਹ ਜਿਹਨੂੰ ਇਹ ਸਟੇ ਦੇਂਦਾ ਦੇਖੋ ਤੁਸੀਂ ਇਹ ਪੜ ਲਿਓ ਬੇਸਿਕ ਜਿਹੜੇ ਮਰਜ਼ੀ ਵਕੀਲ ਤੋਂ ਪੜਾ ਲੇ ਉਹਦਾ ਸਟੇਟਸ ਕੋ ਮੇਨਟੇਨ ਸਟੇਟਸ ਕੋ ਅਦਾਲਤ ਨੇ ਸਪਸ਼ਟ ਤੌਰ ਤੇ ਲਿਖਿਆ ਲਾਈਨ ਮੋਟੀ ਕਰਕੇ ਉਦੇ ਵਿੱਚ ਇਹ ਵੀ ਜੋ ਉੱਥੇ ਹੈਗਾ ਉਹਨੂੰ ਬਦਲੇ ਆਣਾ ਜਾਵੇ ਇਸ ਸਟੇਟ ਤੋਂ 1 ਮਹੀਨਾ ਪਹਿਲਾਂ ਸਾਡੀ ਰਜਿਸਟਰੀ ਹੋ ਚੁੱਕੀ ਹੈ ਅਸੀਂ ਉੱਥੇ ਮਾਲਕ ਹੈ ਇੱਕ ਮਹੀਨਾ ਪਹਿਲਾਂ ਪਰ ਸਾਨੂੰ ਉਹਦੇ ਵਿੱਚ ਪਾਰਟੀਆਂ ਨੇ ਜਾਣਬੁੱਝ ਕੇ ਨਹੀਂ ਬਣਾਇਆ ਉਹਦੇ ਵਿੱਚ ਜੇ ਤਾਂ ਇਹਦੇ ਕੋਲ ਜੇ ਸਹੀ ਇਹ ਸਟੇ ਇੱਕ ਵੱਖਰ ਇਹ ਸਟੇ ਦੇ ਵਿੱਚ ਇਹ ਲਿਖਿਆ ਦਿਖਾ ਦੇ ਪੇਜ 'ਤੇ ਲਿਖਿਆ ਵੀ ਸੁਰਕਰਾਜ ਸਿੰਘ ਜ਼ਮੀਨ ਦਾ ਮਾਲਕ ਉਹ ਪਹਿਲੀ ਵਾਵੇ ਤੇ ਮੈਂ ਪਹਿਲੀ ਛੱਡ ਦੂੰ ਪਰੇ ਸਿਰਫ ਦਬਾ ਨਾਲ ਜਿਹੜਾ ਉਹ ਬਲਾਕ ਪ੍ਰਧਾਨਿਕ ਨਾਲ ਖਲੋਤਾ ਜਿਹੜਾ ਵੀਡੀਓ ਬਣਾ ਰਿਆ ਡਾਕਟਰ ਗੁਰਿੰਦਰ ਸਿੰਘ ਉਹਦਾ ਭਰਾ ਖਲੋਤਾ ਜਿਹੜਾ ਇਹ ਸਾਰਾ ਕੁਝ ਹੋਰ ਨਾਲ ਮਿਲ ਕੇ ਇਹ ਕਰ ਰਹੇ ਨੇ ਜਿਹੜਾ ਜਮੀਨ ਨਾਲ ਉੱਪਰ ਲਈ ਫਿਰ ਮੈਂ ਇੱਕ ਵੀਡੀਓ ਤੁਹਾਨੂੰ ਦੇਣਾ ਹੈ ਇਹ 4 ਤਰੀਕ ਨੂੰ ਪਹਿਲੇ ਸਾਡੀ ਦਰਖਾਸਤ ਚੱਲਣ ਡਈ ਐ ਐਸਪੀ ਹਡਕਣ ਸਾਹਿਬ ਦੇ ਕੋਲ ਉਥੇ ਬਿਆਨ ਵੀ ਦੇ ਗਿਆ ਐ 4 ਤਰੀਕ ਨੂੰ ਇਹਨੇ ਬੰਦੇ ਲੈ ਆਏ ਨੇ ਨਾਲ ਰਫਣਾ ਲਈਆਂ ਜਿਹੜੇ ਜਗ ਬਲਦੇਵ ਸਰਪੰਚਾ ਉਥੋਂ ਦਾ ਇੱਕ ਸੁੱਖਾ ਫਰੰਦੀ ਆ ਉਹ ਵੀ ਫੋਟੋ ਵੀ ਹੈ ਗਿਆ ਵਿੱਚ ਉਹਦੇ ਵੀਡੀਓ ਦੇ ਉਹ 315 ਬੋ ਰੈਫਲਾ ਲੈ ਕੇ ਦੋ ਗੱਡੀਆਂ ਇੱਕ ਟਰੈਕਟਰ ਲੈ ਕੇ ਅਸੀਂ ਆਪਣੇ ਖੇਤ ਕੰਮ ਕਰਦੇ ਸਾਡੇ ਕੋਲ ਦੀ ਜਾ ਕੇ ਉਹਨਾਂ ਨੂੰ ਜ਼ਮੀਨ ਵਾਈ ਉੱਥੇ ਜਾ ਕੇ ਫਿਰ ਵਾਪਸ ਸਾਡੇ ਕੋਲ ਦੀ ਆ ਕੇ ਤੇ ਫਿਰ ਇਹ ਆਏ ਨੇ ਉਧਰ ਦੀ ਨਾਲ ਕੇ ਉਹ ਜ਼ਮੀਨ ਵਾ ਕੇ ਉੱਥੇ ਫਿਰ ਅਸੀਂ ਜ਼ਮੀਨ ਜਿਹੜੀ ਆ ਸਾਡੀ ਜ਼ਮੀਨ ਅਸੀਂ ਤਾਂ ਵਾਣੀ ਫਿਰ ਅਸੀਂ ਜਾ ਕੇ ਆਪਣੀ ਜ਼ਮੀਨ ਵਾਈ ਫਿਰ ਸਾਡੇ ਇਹਨਾਂ ਟਰੈਕਟਰ ਜਿਹਨੂੰ ਟਰੈਕਟਰ ਬੜਾਤੇ ਪਰ ਟਰੈਕਟਰਾਂ ਦੇ ਜਦੋਂ ਜਦੋਂ ਅਸੀਂ ਹੈ ਸਹੀਆਂ ਡਾਕੂਮੈਂਟ ਸਾਡੇ ਕੋਲ ਮੈਂ ਤੁਹਾਨੂੰ ਬੇਨਤੀ ਕਰਦਾ ਇੱਕ ਵਾਰੀ ਉਹਦੇ ਕੋਲ ਜਾ ਕੇ ਉਹਨੂੰ ਇਹ ਪੁੱਛੋ ਵੀ ਇੱਕ ਡਾਕੂਮੈਂਟ ਉਹ ਦੇ ਦੇ ਜਿਹਦੇ ਉੱਤੇ ਲਿਖਿਆ ਹੋਵੇ ਵੀ ਕਬਜ਼ਾ ਮੇਰਾ। ਜ਼ੁਬਾਨੀ ਤੇ ਮੈਂ ਕਹ ਦੂੰਗਾ ਵੀ ਭਲਾਣੇ ਅਫਸਰ ਤੇ ਕਬਜ਼ਾ ਮੇਰਾ ਥੋੜਾ ਬਣ ਜੂਗਾ। ਹੁਣ ਇਸ ਸੰਬੰਧੀ ਪ੍ਰਸ਼ਾਸਨ ਨੂੰ ਤੋਂ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ? ਅਸੀਂ ਪੁਲਿਸ ਪ੍ਰਸ਼ਾਸਨ ਤੋਂ ਅਸੀਂ ਬਾਰ-ਬਾਰ ਨਾਲ ਸਾਨੂੰ ਤੁਰਿਆਂ ਨੂੰ 26 12 ਦੇ ਅਸੀਂ ਦਰਖਾਸਤਾਂ ਦੇਣਦੇ ਆਂ ਵੀ ਇਸ ਚੀਜ਼ ਦੇ ਵਿੱਚ ਝਗੜਾ ਨਾ ਹੋਵੇ। ਸਾਡੀ ਜ਼ਮੀਨ ਹੈ ਅਸੀਂ ਖਰੀਦੀ ਆ। ਇਹ ਸਾਨੂੰ ਜਿਹੜਾ ਸਾਨੂੰ ਇਹ ਹੱਕ ਮਿਲੇ। ਪਰ ਉਹ ਲਟਕਦੀ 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 ਗੱਲ ਅਜੇ ਤੱਕ ਤੁਰੀ ਆਉਂਦੀ ਆ। ਉਹਦੇ ਵਿੱਚ ਆ ਜਮ੍ਹਾਂਬੰਦੀ ਹੈ। ਆਹ ਦੇਖੋ ਬਰੂਏ ਅੰਤਕਾਲ 3329 ਦਲਬੀਰ ਕੌਰ ਪਤਨੀ ਕੁਲਵੰਤ ਸਿੰਘ ਪੁੱਤਰ ਬਜਨ ਸਿੰਘ ਬਹਾਕ ਦਿਲਜੀਤ ਕੌਰ ਪਤਨੀ ਅਮਰਜੀਤ ਸਿੰਘ ਜਸਵਿੰਦਰ ਕੌਰ ਪਤਨੀ ਨਰਮਲ ਸਿੰਘ ਪਉਂਡ ਇਹ ਇਹ ਸਾਡੇ ਨਾਲ ਚੜ ਚੁੱਕਾ ਆਗਲਾ ਦੇਖੋ ਤੁਸੀਂ ਅੰਤਕਾਲ ਨੰਬਰ 2329 ਸੁਖਵਿੰਦਰ ਸਿੰਘ ਪੁੱਤਰ ਕੁਲਵੰਤ ਸਿੰਘ ਪੁੱਤਰ ਬਜਨ ਸਿੰਘ ਬਹਾਕ ਦਰਜੀਤਕੌਰ ਪਤਨੀ ਅਮਰਜੀਤ ਸਿੰਘ ਪੁੱਤਰ ਸੁਚਾ ਸਿੰਘ ਜਸਵਿੰਦਰ ਕੌਰ ਪਤਨੀ ਨਰਮਲ ਸਿੰਘ ਇਹ ਸਾਡੇ ਨਾਲ ਚੜ ਚੁੱਕਾ ਉਹਦੇ ਕੋਲ ਇੱਕ ਵੀ ਸਬੂਤ ਹੋ ਨਹੀਂ ਹੈਗਾ ਜਿਹੜਾ ਕੋ ਡਾਕੂਮੈਂਟਰੀ ਹੋਵੇ ਜ਼ੁਬਾਨੀ ਜ਼ਮੀਨ ਉਹ ਕਹਿੰਦਾ ਮੈਨੂੰ ਜ਼ੁਬਾਨੀ ਜ਼ਮੀਨ ਛੱਡ ਦਿਓ ਹੁਣ ਪ੍ਰਸ਼ਾਸਨ ਤੋਂ ਕੀ ਚਾਹੁੰਦੇ ਪ੍ਰਸ਼ਾਸਨ ਤੋਂ ਇਹ ਚਾਹੁੰਦੇ ਵੀ ਪ੍ਰਸ਼ਾਸਨ ਉਹਦੇ ਖਿਲਾਫ ਅਸੀਂ ਦਰਖਾਸਤਾਂ ਦਿੱਤੀਆਂ ਨੇ ਸਾਡੇ ਕੋਲ ਵੀਡੀਓ ਹੈ ਵੀਡੀਓ ਵੀ ਦਿੱਤੀ ਹੈ ਡੀਐਸਪੀ ਸਾਹਿਬ ਨੂੰ ਪਾਈ ਹੈ ਐਸਐਚਓ ਸਾਹਿਬ ਨੂੰ ਪਾਈ ਜਿਹੜੇ ਬੰਦੇ ਰਫਲਾ ਲੈ ਕੇ ਆਏ ਨੇ ਹਾਂਜੀ ਉਹ ਕਹਿ ਰਹੇ ਨੇ ਵੀ ਅਸੀਂ ਕਬਜ਼ਾ ਲੈਣ ਵਾਸਤੇ ਆਏ ਆ ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਦਾ ਸਾਨੂੰਨ ਸਾਬਤ ਹੋਇਆ ਜਾ। ਹੈਲੋ ਹਾਂਜੀ ਸਰ ਪੱਤਰਕਾਰ ਬੋਲਦਾ ਜੀ ਆਰੀ ਆਵਾਜ਼ ਹਾਂਜੀ ਹਾਂਜੀ ਅੱਛਾ ਸਰ ਇਹ ਜਿਹੜਾ ਅਮਰਜੀਤ ਸਿੰਘ ਪਾਹੂ ਐਂਡ ਸਾਫਕਾ ਸਰਪੰਚ ਤੇ ਸੁਖਰਾਜ ਸਿੰਘ ਦੇ ਵਿੱਚ ਮਸਲਾ ਪੈਲੀ ਨੂੰ ਲੈ ਕੇ ਉਸ ਬੰਦੇ ਕੀ ਕਾਰਵਾਈ ਸਰ ਪੁਲਿਸ ਵੱਲੋਂ ਕੀਤੀ ਗਈ ਦੋਨੋਂ ਉਹ ਇਹਨਾਂ ਦੇ ਫੈਕਟ ਵੈਰੀਫਾਈ ਕਰ ਰਹੇ ਆ ਇੱਕ ਕਹਿੰਦਾ ਮੇਰੇ ਨਾਂ ਦੇ ਰਜਿਸਟਰੀ ਆ ਦੂਜਾ ਕਹਿੰਦਾ ਮੇਰੇ ਨਾਂ ਤੇ ਉਸੇ ਬੰਦੇ ਨੇ ਬਿਆਨਾਂ ਕੀਤਾ ਹਾਂਜੀ ਉਹਨੂੰ ਉਹ ਬੰਦੇ ਨੂੰ ਵੀ ਬੁਲਾਇਆ ਜਿਸ ਬੰਦੇ ਨੇ ਬਿਆਨਾਂ ਕੀਤਾ ਹੈ ਠੀਕ ਹੈ ਜੀ ਮਤਲਬ ਵੈਰੀਫਾਈ ਕਰ ਰਹੇ ਹਾਂ ਅਜੇ ਤੱਕ ਬੱਸ ਹਾਂ ਬਸ ਵੈਰੀਫਾਈ ਕਰ ਰਹੇ ਹਾਂ ਪਰ ਜੋ ਫਾਇਪ ਸਾਹਮਣੇ ਹੋਣਗੇ ਉਹਦੇ ਮੁਤਾਬਕ ਆਹੀ ਕਰਾਂਗੇ